ਐਦਾਂ ਤਾਂ ਕਦੀ ਵੀ ਨਹੀਂ ਹੋਇਆ ਸੀ। ਸਦੀਆਂ ਤੋਂ ਧਰਮਰਾਜ ਕਰਮ ਅਤੇ ਸਿਫਾਰਸ਼ ਦੇ ਅਧਾਰ ਉੱਤੇ ਸਵਰਗ ਜਾਂ ਨਰਕ ਵਿੱਚ ਰਹਿਣ ਦੀ ਜਗ੍ਹਾ ਅਲਾਟ ਕਰਦੇ ਆ ਰਹੇ ਸਨ। ਪਰ ਐਦਾਂ ਕਦੀ ਨਹੀਂ ਹੋਇਆ ਸੀ। ਸਾਹਮਣੇ ਬੈਠਾ ਚਿੱਤਰਗੁਪਤ ਵਾਰ-ਵਾਰ ਐਨਕ ਨੂੰ ਪੂੰਝਦੇ ਵਾਰ-ਵਾਰ ਥੁੱਕ ਲਾ ਕੇ ਪੰਨੇ ਉਲਟਾ ਰਿਹਾ ਸੀ। ਰਜਿਸਟਰ ਉੱਤੇ ਰਜਿਸਟਰ ਦੇਖੀ ਜਾ ਰਿਹਾ ਸੀ। ਗਲਤੀ ਫੜੀ ਹੀ ਨਹੀਂ ਜਾ ਰਹੀ ਸੀ। ਆਖਰ ਉਨ੍ਹਾਂ ਨੇ ਖੋਜਬੀਣ ਕਰਕੇ ਰਜਿਸਟਰ ਐਨੇ ਜ਼ੋਰ ਨਾਲ ਬੰਦ ਕੀਤਾ ਕਿ ਇੱਕ ਮੱਖੀ ਰਜਿਸਟਰ ਦੇ ਪੰਨਿਆਂ ਦੀ ਲਪੇਟ ਵਿੱਚ ਆ ਗਈ। ਮੱਖੀ ਨੂੰ ਬਾਹਰ ਕੱਢਦਿਆਂ ਉਹ ਬੋਲੇ ਮਹਾਰਾਜ ਰਿਕਾਰਡ ਤਾਂ ਸਾਰਾ ਠੀਕ ਹੈ। ਭੋਲਾ ਰਾਮ ਦੇ ਜੀਵ ਨੇ 5 ਦਿਨ ਪਹਿਲਾਂ ਦੇਹ ਤਿਆਗੀ ਸੀ। ਯਮਦੂਤ ਉਸ ਨੂੰ ਨਾਲ ਲੈ ਕੇ ਇਸ ਲੋਕ ਵੱਲ ਚੱਲ ਵੀ ਪਿਆ ਸੀ। ਪਰ ਉਹ ਅਜੇ ਤੱਕ ਇੱਥੇ ਪਹੁੰਚਿਆ ਨਹੀਂ। ਧਰਮਰਾਜ ਨੇ ਪੁੱਛਿਆ ਉਹ ਦੂਤ ਕਿੱਥੇ ਹੈ? ਮਹਾਰਾਜ ਉਹ ਵੀ ਲਾਪਤਾ ਹੈ। ਉਸ ਸਮੇਂ ਦੁਆਰ ਖੁੱਲ੍ਹਿਆ ਅਤੇ ਇੱਕ ਯਮਦੂਤ ਅੰਦਰ ਦਾਖਲ ਹੋਇਆ। ਉਸ ਦਾ ਚਿਹਰਾ ਪ੍ਰੇਸ਼ਾਨੀ ਅਤੇ ਡਰ ਕਾਰਨ ਬੌਖਲਾਇਆ ਹੋਇਆ ਸੀ। ਉਸ ਨੂੰ ਦੇਖਦੇ ਸਾਰ ਚਿੱਤਰਗੁਪਤ ਚੀਕਿਆ ਓਏ ਤੂੰ ਕਿੱਥੇ ਰਿਹਾ ਐਨੇ ਦਿਨ? ਭੋਲਾ ਰਾਮ ਦਾ ਜੀਵ ਕਿੱਥੇ ਹੈ? ਯਮਦੂਤ ਹੱਥ ਜੋੜ ਕੇ ਬੋਲਿਆ ਮਹਾਰਾਜ ਮੈਂ ਕਿਵੇਂ ਦੱਸਾਂ ਕਿ ਕੀ ਭਾਣਾ ਵਾਪਰ ਗਿਆ। ਅੱਜ ਤੱਕ ਮੇਰੇ ਨਾਲ ਕਦੀ ਅਜਿਹਾ ਧੋਖਾ ਨਹੀਂ ਸੀ ਹੋਇਆ। ਪਰ ਭੋਲਾ ਰਾਮ ਦਾ ਜੀਵ ਮੈਨੂੰ ਚਕਮਾ ਦੇ ਕੇ ਦੌੜ ਗਿਆ। 5 ਦਿਨ ਪਹਿਲਾਂ ਜਦ ਜੀਵ ਨੇ ਭੋਲਾ ਰਾਮ ਦੀ ਦੇਹ ਨੂੰ ਛੱਡਿਆ, ਉਦੋਂ ਮੈਂ ਉਸ ਨੂੰ ਪਕੜਿਆ।
ਅਤੇ ਅਸੀਂ ਇਸ ਲੋਕ ਦੀ ਯਾਤਰਾ ਉੱਤੇ ਚੱਲ ਪਏ। ਸ਼ਹਿਰੋਂ ਬਾਹਰ ਆ ਕੇ ਜਿਉਂ ਹੀ ਮੈਂ ਉਸਨੂੰ ਨਾਲ ਲੈ ਕੇ ਤੇਜ਼ ਹਵਾ ਦੀ ਤਰੰਗ ਉੱਤੇ ਸਵਾਰ ਹੋਇਆ, ਉਦੋਂ ਹੀ ਉਹ ਮੇਰੇ ਚੁੰਗਲ ਵਿੱਚੋਂ ਨਿਕਲ ਕੇ ਪਤਾ ਨਹੀਂ ਕਿੱਥੇ ਗਾਇਬ ਹੋ ਗਿਆ। ਇਹਨਾਂ 5 ਦਿਨਾਂ ਵਿੱਚ ਮੈਂ ਸਾਰਾ ਬ੍ਰਹਿਮੰਡ ਛਾਣ ਮਾਰਿਆ ਹੈ, ਪਰ ਉਸਦਾ ਕੋਈ ਥਹੁ-ਪਤਾ ਨਹੀਂ ਲੱਗਿਆ। ਧਰਮਰਾਜ ਗੁੱਸੇ ਵਿੱਚ ਬੋਲੇ, ਮੂਰਖ ਜੀਵ, ਢੋਂਦੇ-ਢੋਂਦੇ ਤੂੰ ਬਜ਼ੁਰਗ ਹੋ ਗਿਆ, ਫਿਰ ਵੀ ਇੱਕ ਮਾਮੂਲੀ ਬੁੱਢੇ ਆਦਮੀ ਦਾ ਜੀਵ ਤੈਨੂੰ ਕਿਵੇਂ ਚਕਮਾ ਦੇ ਗਿਆ? ਦੂਤ ਨੇ ਸਿਰ ਝੁਕਾਉਂਦਿਆਂ ਕਿਹਾ, ਮਹਾਰਾਜ, ਮੈਂ ਪੂਰੀ ਸਾਵਧਾਨੀ ਵਰਤੀ ਸੀ। ਮੇਰੇ ਹੱਥਾਂ ਵਿੱਚੋਂ ਤਾਂ ਚੰਗੇ-ਚੰਗੇ ਵਕੀਲ ਨਹੀਂ ਛੁੱਟ ਸਕੇ। ਪਰ ਇਸ ਵਾਰ ਤਾਂ ਕੋਈ ਇੰਦਰਜਾਲ ਹੀ ਹੋ ਗਿਆ। ਚੰਦਰਗੁਪਤ ਬੋਲਿਆ, ਮਹਾਰਾਜ, ਅੱਜ-ਕੱਲ੍ਹ ਧਰਤੀ ਉੱਤੇ ਇਸ ਤਰ੍ਹਾਂ ਦਾ ਵਪਾਰ ਬੜਾ ਚੱਲ ਰਿਹਾ ਹੈ। ਲੋਕ ਦੋਸਤਾਂ ਨੂੰ ਕੋਈ ਚੀਜ਼ ਭੇਜਦੇ ਹਨ ਅਤੇ ਉਸਨੂੰ ਰਸਤੇ ਵਿੱਚ ਹੀ ਰੇਲਵੇ ਵਾਲੇ ਉਡਾ ਲੈਂਦੇ ਹਨ।